ਜਦੋਂ ਸਾਨੂੰ ਕੋਈ ਇੰਡੀਅਨ ਜਦੋਂ ਸਾਨੂੰ ਕੋਈ ਹਿੰਦੂਸਤਾਨੀ ਜਦੋਂ ਸਾਨੂੰ ਕੋਈ ਭਾਰਤੀ ਕਹਿੰਦਾ ਹੈ ਨਾ ਉਹ ਗਾਲ ਵਾਂਗੂੰ ਲੱਗਦਾ ਹੈ ਖਾਲਸਤਾਨੀ ਹੋਣਾ ਸਾਡੇ ਲਈ ਮਾਣ ਵਾਲੀ ਗੱਲ ਆ ਸੋ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਉਲੀਕਤਾ ਸੀ ਕੋਈ ਉਸ ਨੂੰ ਸੰਤ ਕਹਿੰਦਾ ਕੋਈ ਸਿਪਾਈ ਕਹਿੰਦਾ ਕੋਈ ਉਹਨੂੰ ਧਰਮ ਦਾ ਰਖਵਾਲਾ ਕਹਿੰਦਾ ਕੋਈ ਉਹਨੂੰ ਗੁਰਬਾਣੀ ਦਾ ਪਰਪੱਖ ਯੋਧਾ ਕਹਿੰਦਾ ਲੋਕ ਉਸ ਨੇ ਹਰ ਇੱਕ ਖੂਬੀ ਨੂੰ ਵਰਤਦੇ ਨੇ ਯੂਜ਼ ਕਰਦੇ ਨੇ ਆਪਣੇ ਲਈ ਜੇ ਮਕਾਮਾਂ ਦੇ ਬਹੁਤ ਸਾਰਾ ਸਮਾਜ ਸਾਡਾ ਪਰ ਇਹਨਾਂ ਸਾਰੀਆਂ ਖੂਬੀਆਂ ਦੇ ਨਾਲ-ਨਾਲ ਜਿੱਥੇ ਉਹ ਬਾਣੀ ਦੇ ਵਿੱਚ ਪਰਪੱਕ ਸੀ ਜਿੱਥੇ ਬਾਣੀ ਦੇ ਵਿੱਚ ਪਰਪੱਕ ਸੀ ਜਿੱਥੇ ਧਰਮ ਦੇ ਵਿੱਚ ਪਰਪੱਕ ਸੀ ਉੱਥੇ ਉਸਨੇ ਆਪਣੀ ਸ਼ਹਾਦਤ ਦੇ ਕੇ ਆਪਣੀ ਜਿਹੜੀ ਰਾਜਨੀਤਿਕ ਪਛਾਣ ਆ ਉਹਨੂੰ ਵੀ ਪਰਪੱਕ ਕੀਤਾ ਜੇ ਉਹ ਹਿੰਦੁਸਤਾਨੀ ਤੰਤਰ ਦੇ ਸਾਹਮਣੇ ਗੋਡੇ ਟੇਕ ਦਿੰਦੇ ਤੇ ਸ਼ਾਇਦ ਅਸੀਂ ਇੱਕ ਤੱਕ ਸੀਮਤ ਰੱਖ ਲੈਂਦੇ ਪਰ ਜਿਸ ਤਰੀਕੇ ਦੇ ਨਾਲ ਉਹਨਾਂ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਇੱਕ ਪਾਸੇ ਭਾਰਤੀ ਫੌਜ ਸੀ ਦੂਜੇ ਪਾਸੇ ਬਾਜਾਂ ਵਾਲੇ ਵੀ ਫੌਜ ਸੀ ਤੇ ਇਸ ਫੌਜ ਨੇ ਮੁਕਾਬਲਾ ਕਰਕੇ ਖਾਲਸਾ ਰਾਜ ਦਾ ਮੁੱਢ ਬਣਿਆ ਜੇ ਹੋਵੇਂ ਜਾਂ ਜਦ ਇੱਕ ਕਿਸੇ ਸਮੇਂ ਦੇ ਉੱਤੇ 40 ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਸੀ ਤਾਂ ਉਹ ਜੰਗ ਐਸੀ ਚੱਲੀ ਕਿ ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਾਂਦਾ ਜਾਂਦਾ ਸਿੱਖ ਰਾਜ ਦੇ ਮਤਲਬ ਉਹਨਾਂ ਤੱਕ ਕੌਣ ਤੱਕ ਲੜੀ ਜਾਂਦੀ ਰਹੀ ਹੁਣ ਜਿਹੜੀ ਜੰਗ ਸਾਡੇ ਇਹਨਾਂ ਯੋਧਿਆਂ ਹਿੰਦੁਸਤਾਨ ਦੇ ਖਿਲਾਫ ਲੜੀ ਆ ਇਹਦੀ ਆਖਰੀ ਮੰਜ਼ਿਲ ਖਾਲਸਾਣ ਹੈ ਤੇ ਖਾਲਸਾਣ ਦੀ ਪ੍ਰਾਪਤੀ ਦੇ ਲਈ ਹਰ ਇੱਕ ਸਿੱਖ ਨੂੰ ਸੀਰੀਅਸ ਹੋਣਾ ਪਏਗਾ ਇਹਨੂੰ ਮਜ਼ਾਕ ਨਾ ਸਮਝੋ ਇਹ ਕੋਈ ਪਾਰਟ ਟਾਈਮ ਜੌਬ ਨਹੀਂ ਹੈਗੀ ਤੇ ਜਦਨ ਜੀ ਕੀਤਾ ਹਿੰਦੁਸਤਾਨੀ ਬਣ ਕੇ ਜਦਨ ਜੀ ਕੀਤਾ ਖਾਲਸਾਣੇ ਬਣ ਕੇ ਨਹੀਂ ਸਾਡੇ ਬੱਚੇ ਜੰਮਣਗੇ ਵੀ ਖਾਲਸਤਾਨੀ ਤੇ ਸਾਡੇ ਬੱਚੇ ਮਰਨਗੇ ਵੀ ਖਾਲਸਤਾਨੀ ਤੇ ਸਾਨੂੰ ਵਾਹਿਗੁਰੂ ਕਾ ਖਾਲਸਾ ਤੇ ਜਿਹੜੇ ਸਿੱਖ ਅੱਜ ਵੀ ਆਪਣੇ ਆਪ ਨੂੰ ਭਾਰਤੀਤਾ ਦੀ ਪਹਿਚਾਨ ਦੇ ਤੇ ਜਜਬ ਕਰਾਈ ਬੈਠੇ ਨੇ ਭਰਾਓ ਇੱਕ ਵਾਰੀ ਸੋਚ ਕੇ ਵੇਖੋ ਜਿਨ੍ਹਾਂ ਨੇ ਤੁਹਾਡੇ ਤਖਤ ਨਹੀਂ ਛੱਡੇ ਜਿਨ੍ਹਾਂ ਦਿੱਲੀ ਦੇ ਵਿੱਚ ਤੁਹਾਡੀਆਂ ਔਰਤਾਂ ਨਹੀਂ ਛੱਡੀਆਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਦਾੜ੍ਹੀਆਂ ਦੇ ਪੱਗਾਂ ਨਹੀਂ ਛੱਡੀਆਂ ਤੁਸੀਂ ਇਸ ਭਲੇਖੇ 'ਚ ਮਾਤਰੋ ਕਿ ਕੱਲ ਨੂੰ ਫੇਰ ਤੁਹਾਡੇ ਉੱਤੇ ਚੜਕੇ ਨਹੀਂ ਆਉਣਗੇ ਜੇ ਇਹੋ ਜਿਹੇ ਕੱਲੂਕਾਰਿਆਂ ਦਾ ਦੁਹਰਾਓ ਤੇ ਰੋਕਣਾ ਹੈ ਤੇ ਉਹਦਾ ਦੋ ਹੀ ਹੱਲ ਨੇ ਜਦੋਂ ਤੱਕ ਖਾਲਸਾ ਨਹੀਂ ਮਿਲਦਾ ਉਦੋਂ ਤੱਕ ਇਹਨੂੰ ਯਾਦ ਕਰਦੇ ਰੋ ਤੇ ਆਪ ਵੀ ਯਾਦ ਕਰੋ ਤੇ ਦੁਸ਼ਮਣ ਨੂੰ ਵੀ ਯਾਦ ਕਰਵਾਓ ਕਿ ਉਹਨੇ ਸਾਡੇ ਨਾਲ ਕੀ ਕੀਤਾ ਹੈ ਤੇ ਦੂਸਰਾ ਹੱਲ ਜਿੰਦਾਬਾਦ ਜਿੰਦਾਬਾਦ ਤੇ ਦੂਸਰਾ ਹੱਲ ਸਾਪਿਆ ਕਿ ਜਦੋਂ ਤੱਕ ਇਹਨਾਂ ਦੇ ਗੁਲਾਮ ਆ ਉਦੋਂ ਤੱਕ ਇਹੋ ਜਿਹੇ ਕੱਲੂਕਾਰੇ ਵਾਪਰਨ ਦੇ ਚਾਂਸੇਸ ਹੈਗੇ ਨੇ ਪਰ ਜੇ ਸਦੀਵੀ ਥੱਲ ਪਾਉਣੀ ਆ ਤੇ ਸਿੱਧੂ ਹੋ ਕੇ ਖਾਲਸਪੁਰ ਤੇ ਝੰਡੇ ਸਰਕਾਰੀ ਇਮਾਰਤਾਂ ਤੇ ਚਲਾਉਣ ਦੇ ਲਈ ਜਤਨ ਕਰੀਏ ਇਹ ਤੋਂ ਉਰੇ ਕੋਈ ਹੱਲ ਨਹੀਂ ਸਾਡਾ ਤੇ ਖਾਲਸਪੁਰ ਦਾ ਮਤਲਬ ਮੈਂ ਅੱਗੇ ਵੀ ਬੜੀ ਵੱਡੀ ਆਖਿਆ ਤੇ ਅੱਜ ਵੀ ਕਹਿ ਦਣਾ ਖਾਲਸਪੁਰ ਦਾ ਮਤਲਬ ਕੋਈ ਵਾਧਤ ਅਧਿਕਾਰ ਨਹੀਂ ਗੇ ਖਾਲਸਪੁਰ ਦਾ ਮਤਲਬ ਸੰਪੂਰਨ ਅਧਿਕਾਰ ਨੇ ਸਾਡੀ ਲੜਾਈ ਹੁਣ ਵਾਧਤ ਅਧਿਕਾਰਾਂ ਦੀ ਨਹੀਂ ਸਾਡੀ ਲੜਾਈ ਹੁਣ ਸਾਰੇ ਅਧਿਕਾਰਾਂ ਦੀ ਆ ਅਸੀਂ ਆਪਣਾ ਮੁਲਕਾ ਬਣਾਉਣਾ ਸਾਡੀਆਂ ਸਰਹੱਦਾਂ ਹਿੰਦੁਸਤਾਨ ਨਾਲੋਂ ਵੱਖ ਹੋਣਗੀਆਂ ਸਾਡੀ ਕਰੰਸੀ ਇਹਨਾਂ ਨਾਲੋਂ ਵੱਖ ਹੋਏਗੀ ਸਾਡੇ ਪਾਸਪੋਰਟ ਇਹਨਾਂ ਨਾਲੋਂ ਵੱਖ ਹੋਣਗੇ ਸਾਡੀ ਰੇਲਵੇ ਸਾਡੀ ਹਵਾਈ ਯਾਤਰਾ ਸਾਡੇ ਸਰਕਾਰੀ ਕਾਗਜ਼ਾਤ A to Z ਚੀਜ਼ ਹਿੰਦੁਸਤਾਨ ਨਾਲੋਂ ਵੱਖ ਹੋਏਗੀ ਇਹਨੂੰ ਖਾਲਸਤਾਨ ਕਹਿੰਦੇ ਆ ਜਿਹੜਿਆਂ ਵਿਚ ਵਿਚਾਲਿਆਂ ਦਾ ਰਲ ਆਪਦੇ ਫਿਰਦੇ ਆ ਨਾ ਇਹਨਾਂ ਨੂੰ ਪਰੇ ਕਰੋ ਚੁੱਪ ਕਰਕੇ ਸੋ ਮੈਂ ਤੁਹਾਨੂੰ ਬੜੀ ਠੇਢੀ ਪੰਜਾਬੀ ਜੇਕਰ ਦੱਸੀ ਆ ਭਰਾਵੋ ਸਿੱਖਾਂ ਦਾ ਤੇ ਪੰਜਾਬ ਦਾ ਹਿੰਦੂਆਂ ਦਾ ਵੀ ਇਹੋ ਬਿਨਾ ਪੰਜਾਬ ਦਾ ਕੋਈ ਮਸਲਾ ਨਹੀਂ ਜਾਂਦਾ ਆ ਯੂਪੀ ਪਿਆਰ ਵਾਲੇ ਜਿਹੜੇ ਆ ਕੇ ਇੱਥੇ ਬਹਿ ਗਏ ਨੇ ਉਹ ਪੰਜਾਬ ਦੇ ਜਿਹੜੇ ਹਿੰਦੂ ਭਰਾ ਉਹਨਾਂ ਦੇ ਨਾਲ ਰਲਦੇ ਹੀ ਨਹੀਂਗੇ ਸਾਡੀਆਂ ਹਰਕਤਾਂ ਉਹਨਾਂ ਦੇ ਨਾਲ ਰਲਦੀਆਂ ਹੀ ਨਹੀਂਆਂ ਸੋ ਹਿੰਦੂ ਭਰਾਵਾਂ ਨੂੰ ਭਰਾਓ ਇੱਕ ਸਮਝ ਲਓ ਪੰਜਾਬ ਦੀ ਇਕਨੋਮੀ ਜਿਸ ਤਰੀਕੇ ਨਾਲ ਬਰਬਾਦ ਕੀਤੀ ਜਾ ਰਹੀ ਆ ਉਹ ਕੱਲੀ ਸਿੱਖਾਂ ਦੀ ਨਹੀਂ ਹੋ ਰਹੀ ਪੰਜਾਬ ਦਾ ਵਾਤਾਵਰਣ ਜਿਸ ਤਰੀਕੇ ਨਾਲ ਉਜਾੜਿਆ ਗਿਆ ਇਕੱਲਾ ਸਿੱਖਾਂ ਦਾ ਨਹੀਂ ਉਜਾੜਿਆ ਗਿਆ ਇਹ ਸਿੱਖਾਂ ਦੇ ਨਾਲ ਨਾਲ ਤੁਹਾਨੂੰ ਵੀ ਬਰਾਬਰ ਤੇ ਰਗੜਨਗੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਖੁਸ਼ਹਾਲ ਮੁਲਕ ਦੇ ਵਿੱਚ ਪਲਣ ਤੇ ਉਹ ਖੁਸ਼ਹਾਲ ਮੁਲਕ ਸਿਰਫ ਤੇ ਸਿਰਫ ਖਾਲਸਤਾਨ ਆ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ ਬਰਾਬਰ ਤੇ ਕੇ ਰਾਜ ਕਰਾਂਗੇ ਖਾਲਸਾ ਤੇ ਪੰਜਾਬ ਦਾ Hindu ਜਿਹੜਾ ਇਸ ਸੰਘਰਸ਼ ਦੇ ਵਿੱਚ ਨਾਲ ਤੁਰੇਗਾ ਉਹ ਅਸੀਂ ਰਲ ਕੇ ਰਾਜ ਕਰਾਂਗੇ ਤੇ ਸਾਡੇ ਬੱਚੇ ਇੱਕ ਖੁਸ਼ਹਾਲ ਮੁਲਕ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਜੀਣਗੇ ਤੇ ਮੇਰਾ ਵਾਦਾ ਤੁਹਾਡੇ ਨਾਲ ਜਿੱਦਣ ਖਾਲਸਤਾਨ ਬਣਿਆ ਖਾਲਸਤਾਨੀਆਂ ਸਰਹਾਦਾਂ ਤੇ ਜੇ ਇੰਡੀਆ ਨਾਲ ਆਪਣੇ ਪਾਸਪੋਰਟ ਲੈ ਕੇ ਨਾਕਲੋਤੇ ਹੋਏ ਕਿ ਸਾਨੂੰ ਵੀ ਖਾਲਸਤਾਨ ਦੇ ਜਗ੍ਹਾ ਦੇ ਦਿਓ ਤੇ ਮੇਰਾ ਨਾਮ ਉਠਾ ਦਿਓ 80 ਹਿੰਦੁਸਤਾਨੀ ਪਾਸਪੋਰਟ ਆਪਣੀਆਂ ਐਮਬੈਸੀਆਂ ਦੇ ਵਿੱਚ ਲੈਣਾ ਲਵਾਉਣੀਆਂ ਨੇ ਇਹ ਆ ਸਾਡਾ ਸੁਪਨਾ ਤੇ ਇਹ ਕੋਈ ਉਦਾਂ ਹੀ ਨਹੀਂ ਕਹਤਾ ਮੈਂ ਇਹ ਹੋਏਗਾ ਪੰਜਾਬ ਇੰਡੀਆ ਨਾਲੋਂ ਕਿਤੇ ਜ਼ਿਆਦਾ ਖੁਸ਼ਹਾਲ ਮੁਲਕ ਬਣੇਗਾ ਸੋ ਉਸਦੇ ਲਈ ਸੰਘਰਸ਼ ਕਰੋ ਫਸਲ ਪਾਲਣੀ ਹੋਵੇ ਨਾ ਜਦੋਂ ਤੇ ਉਹਨੂੰ ਪਾਣੀ ਵੀ ਲਾਈਦਾ ਉਹਦੇ ਚ ਖੂਨ ਵੀ ਡੋਲਦਾ ਕਿਸਾਨ ਦਾ ਪਸੀਨਾ ਵੀ ਡੋਲਦਾ ਖਾਦ ਵੀ ਪੈਂਦੀ ਆ ਇੱਕ ਸਮਾਂ ਆਕੇ ਉਹ ਜਿਹੜੀ ਪਨੀਰੀ ਬੀਜੀਆਂ ਦੀ ਵੱਡੀ ਹੋ ਕੇ ਪੱਕਦੀ ਇਹਦੇ ਫਿਰ ਸਾਡੇ ਪਰੋਲਿਆਂ ਚ ਪੈਂਦੀ ਏ ਜਦੋਂ ਪਰੋਲਿਆਂ ਚ ਪਈ ਨਾ ਹੋਵੇ ਤੇ ਕਿਸਾਨ ਨੂੰ ਆਕੇ ਕੋਈ ਅਕਲ ਦਵੇ ਉਹ ਤੂੰ ਕੀ ਕਰੀ ਜਾਣਾ ਕਾਲੀ ਖਾਦਾਂ ਪਾਈ ਜਾਣਾ ਕਾਲੀ ਖਰਚਾ ਕਰੀ ਜਾਣਾ ਕਾਲੀ ਪਸੀਨਾ ਡੋਲੀ ਜਾਣਾ ਉਹ ਕੀ ਜਵਾਬ ਦੇਊਗਾ ਐਵੇਂ ਸਾਡੇ ਖਾਲਿਸਤਾਨ ਦੀ ਲੜਾਈ ਆ ਅਜੇ ਖਾਲਸਾਤਾਨ ਦੀ ਫਸਲ ਪਲਦੀ ਪਈ ਆ ਤੇ ਸਾਨੂੰ ਆ ਕੇ ਨਸੀਤਾ ਦੇ ਲਾ ਪਈਂਦੇ ਸ਼ਹੀਦ ਕਰਵਾ ਕੇ ਕੀ ਕਰ ਲਿਆ ਇੰਨਾ ਨੁਕਸਾਨ ਹੋ ਗਿਆ ਕੀ ਕਰ ਲਿਆ ਇਹ ਨੁਕਸਾਨ ਨਹੀਂਗਾ ਇਹ ਸਾਡੀ ਖਾਲਸਾਤਾਨ ਦੀ ਸੰਘਰਸ਼ ਦੀਆਂ ਜੜ੍ਹਾਂ ਦੇ ਵਿੱਚ ਪਾਰ ਹੀ ਖਾਦਿਆ ਤੇ ਜਿੱਦਣ ਖਾਲਸਾਤਾਨ ਬਣਿਆ ਉਦੋਂ ਤੁਹਾਨੂੰ ਦੱਸਾਂਗੇ ਅਸੀਂ ਕੀ ਹਰ ਕੀਤਾ ਫਕੀਰ ਤੇ ਨੌਜਵਾਨ ਭਰਾਓ ਮੇਰੀ ਤੁਹਾਨੂੰ ਬੇਨਤੀ ਆ ਸੀਰੀਅਸ ਹੋ ਮਜਾਕ ਚ ਨਹੀਂ ਫੁੱਲ ਲੜਵਾਜੀ ਚ ਨਹੀਂ ਬਣਨਾ ਖਾਲਸਤਾਨ ਇਧਰ ਹੀ ਸੀਰੀਅਸ ਹੋ ਵਾਸੀਂ ਮੁਲਕ ਬਣਾਉਣਾ ਤੇ ਮੁਲਕ ਬਣਾਉਣ ਵਾਲੀ ਸੋਚ ਤੇ ਸਮਝ ਰੱਖੋ ਆਪਣੇ ਦੁਸ਼ਮਣ ਘਟ ਬਣਾਓ ਆਪਣੇ ਸਾਥੀ ਵੱਧ ਬਣਾਓ ਹਰ ਪੰਜਾਬ ਦਾ ਜਿਹੜਾ ਪਸੰਦਾ ਆ ਹਰ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਆ ਅਸੀਂ ਉਹਨੂੰ ਖਾਲਸਤਾਨੀ ਬਣਾਉਣਾ ਆ ਤੇ ਉਹ ਖਾਲਸਤਾਨੀ ਗਾਲਾਂ ਕੱਢਿਆ ਨਹੀਂ ਜੇ ਬਣਨਾ ਉਹਨੂੰ ਖਾਲਸਤਾਨ ਦੀ ਅਸਲੀ ਪਰਿਭਾਸ਼ਾ ਦੱਸੋ ਉਹਨੂੰ ਦੱਸੋ ਕਿ ਸਾਡਾ ਸਮਾਜ ਕਿਵੇਂ ਕੁਸ਼ਹਾਲ ਤੇ ਖੁਸ਼ ਰਹੇਗਾ ਆਪਸ ਦੇ ਵਿੱਚ ਸੋ ਇੱਕ ਦੂਸਰੇ ਨੂੰ ਗਾਲ੍ਹਾਂ ਕੱਢਣੀਆਂ ਕਰੀਏ ਬੰਦ ਸਿੱਧੇ ਹੋ ਕੇ ਪਈਏ ਖਾਲਸਾਣ ਦੇ ਰਾਹ ਜੇ ਖਾਲਸਾਣ ਦੇ ਵਿੱਚ ਸਿੱਖਾਂ ਦਾ ਜਾਂ ਇਥੇ ਦੇ ਬਾਕੀ ਵਰਗਾਂ ਦਾ ਕੋਈ ਵੀ ਹਿਊਮਨ ਰਾਈਟਸ ਵਾਇਓਲੇਸ਼ਨ ਹੋਏਗੀ ਤੇ ਅਸੀਂ ਜਵਾਬਦੇ ਹਾਂ ਕਿਉਂਕਿ ਸਾਡੇ ਗੁਰੂਆਂ ਨੇ ਹਿਊਮਨ ਰਾਈਟਸ ਨੂੰ ਬਚਾ ਕੇ ਰੱਖਿਆ ਆ ਸੋ ਬਹੁਤੀਆਂ ਲੰਮੀਆਂ ਚੌੜੀਆਂ ਗੱਲਾਂ ਨੇ ਮੈਂ ਤੁਹਾਨੂੰ ਕਰਨੀਆਂ ਅਖੀਰ ਤੇ ਫਿਰ ਇਹੀ ਬੇਨਤੀ ਆ ਜੇ ਆਪਣੇ ਮਸਲਿਆਂ ਦਾ ਸਦੀਵੀ ਹੱਲ ਚਾਹੁੰਦੇ ਹੋ ਪਾਣੀ ਤੋਂ ਲੈ ਕੇ ਕਿਸਾਨੀ ਐਜੂਕੇਸ਼ਨ ਪਤਿਤਪੁਣਾ ਨਸ਼ਾ ਬੇਰੋਜ਼ਗਾਰੀ ਜਿੰਨੀਆਂ ਅਲਾਮਤਾਂ ਸਮਾਜ ਦੇ ਵਿੱਚ ਟੱਕਰੀਆਂ ਨੇ ਇਹਨਾਂ ਸਾਰਿਆਂ ਦਾ ਜੇ ਇੱਕ ਹੱਲ ਚਾਹੁੰਦੇ ਜੇ ਤੇ ਵਕੋਂ-ਵਕਰਿਆ ਹੱਲ ਕਰਨਿਆਂ ਤੇ ਲੜੀ ਚੱਲੋ ਪਾਵੇਂ ਅਗਲੀਆਂ 10 ਦੀਆਂ ਲੜੀ ਚੱਲੋ ਇਹ ਨਹੀਂ ਜਿਆਲਣੇ ਪਰ ਜੇ ਸਦੀਵੀ ਹੱਲ ਕਰਨਾ ਹੈ ਤੇਰਾ ਇੱਕੋ ਹੱਲ ਆ ਹੋਇਆ ਖਾਲਸਪੁਰ ਦੀ ਪ੍ਰਾਪਤੀ ਤੇ ਅਸੀਂ ਖਾਲਸਪੁਰ ਦੇ ਵਿੱਚ ਸਾਰੀਆਂ ਅਲਾਮਤਾਂ ਜਿਹੜੋਂ ਪੁੱਟ ਕੇ ਵਖਾਲਾਂਗੇ ਸਾਡਾ ਤੁਹਾਡਾ ਨਾ ਵਾਦਾ ਹੈ ਸੋ ਹਿੰਦੁਸਤਾਨ ਵਾਲੋ ਕਰੋ ਤੋੜ ਵਿਛੋੜਾ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੀ ਪਹਿਚਾਣ ਖਾਲਸਤਾਨੀ ਬਣਾਓ ਨਾ ਕਿ ਹਿੰਦੁਸਤਾਨੀ ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਤੇ ਇਹ ਬੇਨਤੀ ਮੈਂ ਚੌਥੀ ਵਾਰੀ ਕਰ ਚੱਲਿਆ ਜੇ ਆਪਣੀ ਪਹਿਚਾਣ ਖਾਲਸਤਾਨੀ ਤੇ ਪੰਜਾਬੀ ਬਣਾਓ ਨਾ ਕਿ ਭਾਰਤੀ ਤੇ ਹਿੰਦੁਸਤਾਨੀ ਹਰ ਥਾਂ ਤੇ ਜਿੱਥੇ ਮੌਕਾ ਮਿਲੇ ਇਹ ਕਹੋ ਕਿ ਅਸੀਂ ਪੰਜਾਬ ਦੇ ਮਸ਼ਿੰਦੇ ਆਂ ਇਹ ਕਹੋ ਕਿ ਅਸੀਂ ਖਾਲਸਤਾਨੀ ਆਂ ਜੇ ਤੁਹਾਨੂੰ ਕਹੇ ਕਿ ਪਾਸਪੋਰਟ ਇੰਡੀਆ ਲਈ ਫਿਰਦੇ ਹੋ ਕੰਸੀ ਇੰਡੀਆ ਲਈ ਫਿਰਦੇ ਹੋ ਤੇ ਕਹੋ ਕਿ ਅੱਜ ਹਿੰਦੁਸਤਾਨ ਦਾ ਸਾਡੇ ਮੁਲਕ ਦੇ ਤੇ ਕਬਜ਼ਾ ਆ ਜਿੱਦਣ ਇਹ ਕਬਜ਼ਾ ਅਸੀਂ ਪੁੱਟ ਕੇ ਸੁੱਟਤਾ ਉਹ ਦਿਨ ਜੇ ਤੁਹਾਡੇ ਪਾਸਪੋਰਟ ਵੱਲ ਅੱਖ ਵੀ ਕਰਾਂਗੇ ਤੇ ਫਿਰ ਸਾਨੂੰ ਲਾਮਾ ਦੇ ਅੱਜ ਸਖਾ ਪਾਕਿਸਤਾਨ ਦੇ ਡਾਲਰਾਂ ਦੇ ਪੈਰਾਂ 'ਚ ਰੋਲਾਂਗੇ ਇੰਡੀਅਨ ਰੁਪਈਆ ਸੋ ਇਹ ਮੇਰਾ ਤੁਹਾਡਾ ਨਾਲ ਵਾਦਾ ਆ ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ ਜੇ ਕਿਸੇ ਨੂੰ ਗੱਲ ਵੱਧ ਘੱਟ ਕਹਿ ਦੇਉ ਤੇ ਮਾਫ ਕਰ ਦਿਓ ਪਰ ਜੇ ਗੱਲ ਚੰਗੀ ਲੱਗੀ ਆ ਤੇ ਪੱਕੀ ਦਿਮਾਗ ਦੇ ਵਿੱਚ ਸਾਕੇ ਚੱਲ ਜਿਓ ਅਸੀਂ ਖਾਲਸਤਾਨੀ ਤੇ ਖਾਲਸਤਾਨੀ ਹਣ ਤੇ ਸਾਨੂੰ ਮਾਣਿਆ ਤੇ ਅਸੀਂ ਰਹਿਣਾ ਆ ਖਾਲਸਤਾਨੀ ਰਹਿਦੀ ਦੁਨੀਆ ਤੱਕ ਪੰਜਾਬ ਦੇ ਹਰ ਮਸ਼ਿੰਦੇ ਨੇ ਖਾਲਸਤਾਨੀ ਰਹਿਣਾ ਔਰ ਇਸ ਗੱਲ ਦਾ ਪ੍ਰਮਾਣ ਲੋਕ ਇਹੋ ਜਿਹੇ ਮਾਰਚਾਂ ਦੇ ਵਿੱਚ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਆ ਕੇ ਦਿੰਦੇ ਨੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਪਾਰਟੀ ਦੇ ਸੀਨੀਅਰ ਆਗੂ ਆਏ ਨੇ ਪਾਈ ਹਰਪਾਲ ਸਿੰਘ ਜੀ ਚੀਮਾ ਸਾਹਿਬ ਇੱਥੇ ਨੇ ਕੰਡੂਰ ਸਾਹਿਬ ਨੇ ਪਾਜੀ ਕੌਰਪਾਲ ਨੇ ਧਾਮੀ ਸਾਹਿਬ ਗੁਰਦੀਪ ਸਿੰਘ ਕਲਕੱਟ ਹੋਰ ਵੀ ਜਿੰਨੇ ਮੈਂ ਸਾਰਿਆਂ ਦਾ ਨਾਮ ਨਹੀਂ ਲੈ ਸਕਦਾ ਉਹਦੇ ਨਾਲ ਨਾਲ ਜਿਹੜੇ ਸ਼੍ਰੋਮਣੀ ਕਾਲਜ ਅੰਮ੍ਰਿਤਸਰ ਤੋਂ ਮਾਨ ਸਾਹਿਬ ਉਹਨਾਂ ਦੇ ਪਾਜੀ ਬਲੇਰ ਹਣੀ ਇੱਥੇ ਆਏ ਨੇ ਗੋਪਾਲਾ ਪਾਜੀ ਹਣੀ ਆਏ ਨੇ ਪੋਰ ਵੀ ਜਿੰਨੇ ਸਹ ਜੋਗੀ ਸਾਰੇ ਸੱਜਣ ਮਿੱਤਰ ਆਏ ਨੇ ਭਰਾਵੋ ਗੁੱਸਾ ਕੋਈ ਨਾ ਕਰਿਓ ਜਿਹਦਾ ਨਾਂ ਨਾ ਲੈ ਸਕਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਅਸੀਂ ਧੰਨਵਾਦ ਕਰਦੇ ਆਂ ਔਰ ਤੁਹਾਡੇ ਤੋਂ ਇਹ ਆਸ ਰੱਖਦੇ ਆਂ ਕਿ ਆਉਣ ਵਾਲੇ ਭੁੱਖ ਦੇ ਵਿੱਚ ਅਸੀਂ ਹੱਥ ਦੇ ਵਿੱਚ ਹੱਥ ਮਲਾ ਕੇ ਖਾਲਸਾਤਾਂ ਦੇ ਰਾਤ ਇਕੱਠੇ ਤੁਰਾਂਗੇ ਸੋ ਇਨੀਆਂ ਗੱਲਾਂ ਦੇ ਨਾਲ ਖੇਵਾਂ ਦਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ